ਨਾਲ ਜਿਹੜੀ ਸਬ ਕਮੇਟੀ ਦੇ ਨਾਲ ਮੀਟਿੰਗਾਂ ਵੀ ਕੀਤੀਆਂ ਜਾ ਰਹੀਆਂ ਹਨ। ਵਿੱਤ ਮੰਤਰੀ ਦੇ ਵੱਲੋਂ ਕਈ ਜਿਹੜੀਆਂ ਮੰਗਾਂ ਤੇ ਸਹਿਮਤੀ ਵੀ ਜਤਾਈ ਗਈ ਸੀ, ਜਿਵੇਂ ਕਿ ਮੁਲਾਜ਼ਮਾਂ ਨੂੰ ਡੀਏ ਬਾਕੀ ਸਟੇਟਾਂ ਦੇ ਨਾਲੋਂ ਤੇਰਾਂ ਪਰਸੈਂਟ ਘੱਟ ਮਿਲ ਰਿਹਾ ਹੈ, ਕੱਚੇ ਮੁਲਾਜ਼ਮਾਂ ਨੂੰ ਰੈਗੂਲਰ ਕਰਨਾ ਅਤੇ ਹੋਰ ਵੀ ਜਿਹੜੀਆਂ ਕਾਫੀ ਮੰਗਾਂ ਜਿਹੜੀਆਂ ਸਨ ਮੁਲਾਜ਼ਮਾਂ ਦੀਆਂ। ਇਸੇ ਸਬੰਧ ਦੇ ਵਿੱਚ ਇੱਕ ਜਥੇਬੰਦੀ ਨਾਲ ਸਬ ਕਮੇਟੀ ਨੇ ਮੀਟਿੰਗ ਕਰਕੇ ਵੱਡੀ ਖੁਸ਼ਖਬਰੀ ਜਿਹੜੀ ਹੈ ਮੁਲਾਜ਼ਮਾਂ ਨੂੰ ਦਿੱਤੀ ਹੈ। ਸੋ ਜਾਣਦੇ ਹਾਂ ਉਸ ਦੇ ਬਾਰੇ ਜਿਹੜੀ ਕਿਹੜੀ ਖੁਸ਼ਖਬਰੀ ਜਿਹੜੀ ਮਿਲੀ ਹੈ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਅੱਜ ਦੀ ਨਵੀਂ ਅਪਡੇਟ ਹੈ, ਪੰਜਾਬ ਸਬ ਕਮੇਟੀ ਨੇ ਮੁਲਾਜ਼ਮ ਜਥੇਬੰਦੀਆਂ ਨਾਲ ਜਿਹੜੀ ਕੀਤੀ ਅਹਿਮ ਮੀਟਿੰਗ, ਇਸ ਦੇ ਜਿਹੜੀ ਹੈ ਜਾਣਕਾਰੀ ਦੇਵਾਂਗੇ। ਇਸ ਸਬ ਕਮੇਟੀ ਦੀ ਮੀਟਿੰਗ ਦੇ ਵਿੱਚ ਮੁਲਾਜ਼ਮਾਂ ਨੂੰ ਕੀ ਹਾਸਲ ਹੋਇਆ। ਸੋ ਦੋਸਤੋ, ਪੰਜਾਬ ਕੈਬਨਿਟ ਸਬ ਕਮੇਟੀ ਨੇ ਮੁਲਾਜ਼ਮ ਜਥੇਬੰਦੀਆਂ ਨਾਲ ਇਹ ਮੀਟਿੰਗ ਅਹਿਮ ਕੀਤੀ ਹੈ, ਮਾਣ ਭੱਤੇ ਦੇ ਵਿੱਚ ਵਾਧਾ ਕਰਨ ਦਾ ਜਿਹੜਾ ਭਰੋਸਾ ਦਿੱਤਾ ਹੈ। ਸੋ ਦੋਸਤੋ, ਜਿਹੜਾ ਹੈ ਮਿਡ ਡੇ ਮੀਲ ਵਰਕਰਾਂ ਦੀ ਜਿਹੜੀ ਤਨਖਾਹ ਦੇ ਵਿੱਚ ਵੀਹ ਪਰਸੈਂਟ ਦਾ ਰੈਗੂਲਰ ਸਾਲਾਨਾ ਵਾਧਾ ਕੀਤਾ ਜਾਵੇ। ਇਹ ਮਾਣ ਭੱਤਾ ਵਰਕਰ ਸਾਂਝਾ ਮੋਰਚਾ ਪੰਜਾਬ ਦੀ ਸਿਵਲ ਸਕੱਤਰ ਚੰਡੀਗੜ੍ਹ ਦੇ ਵਿਖੇ ਕੈਬਨਿਟ ਸਬ ਕਮੇਟੀ ਜਿਹੜੀ ਨਾਲ ਮੀਟਿੰਗ ਜਿਹੜੀ ਹੋਈ ਹੈ। ਮੀਟਿੰਗ ਦੇ ਵਿੱਚ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਅਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਤੋਂ ਇਲਾਵਾ ਪ੍ਰਮੁੱਖ ਸਕੱਤਰ ਰਾਹੁਲ ਭੰਡਾਰੀ, ਇਹਦੇ ਨਾਲ ਹੀ ਹੋਰ ਵੀ ਜਿਹੜੇ ਕਿ ਜਿਹੜੇ ਆਗੂ ਸੀਗੇ। ਇਸ ਤੋਂ ਇਲਾਵਾ ਗੱਲ ਕਰ ਲੈਂਦੇ ਹਾਂ ਜਿਹੜੇ ਸਾਂਝੇ ਮੋਰਚੇ ਦੇ ਆਗੂਆਂ ਦੇ ਵੱਲੋਂ mid day meal worker, ASHA worker ਤੇ ਜਿਹੜੇ ਅਤੇ ਜਿਹੜੇ ਇਸ ਦੀਆਂ ਜਿਹੜੀ ਅਹਿਮ ਮੰਗਾਂ ਤੇ ਵਿਸਤਾਰ ਸਹਿਤ ਗੱਲਬਾਤ ਜਿਹੜੀ ਹੈ ਕਰਦਿਆਂ ਸਰਕਾਰ ਨੂੰ ਉਹਨਾਂ ਦੇ ਚੋਣ ਵਾਅਦੇ ਯਾਦ ਕਰਵਾਏ ਗਏ। ਆਗੂਆਂ ਨੇ ਮੰਗ ਕੀਤੀ ਹੈ ਕਿ ਆਸ਼ਾ ਵਰਕਰ ਦੇ ਮਿਡ ਡੇ ਮੀਲ ਵਰਕਰਾਂ ਦੇ ਘੱਟੋ ਘੱਟ ਉਜਰਤਾਂ ਦਾ ਕਾਨੂੰਨ ਲਾਗੂ ਕਰਕੇ ਮਹਿਕਮੇ ਦੇ ਅੰਦਰ ਪੱਕਾ ਕੀਤਾ ਜਾਵੇ ਅਤੇ ਆਸ਼ਾ ਨੂੰ ਜਿਹੜੇ ਆਂਗਣਵਾੜੀਆਂ ਨੂੰ ਜਿਹੜੇ ਸੁਪਰਵਾਈਜ਼ਰ ਦੇ ਬਰਾਬਰ ਸਕੇਲ ਦਿੱਤੀ ਜਾਣ, ਮਿਡ ਡੇ ਮੀਲ ਵਰਕਰਾਂ ਨੂੰ ਵੀ ਜਿਹੜੇ ਵਰਦੀ ਦਿੱਤੀ ਜਾਵੇ। ਸੋ ਦੋਸਤੋ, ਆਸ਼ਾ ਵਰਕਰ ਨੂੰ ਜਿਹੜੀ ਹੈ ਮਿਲੀ ਰਹੀ ਜਿਹੜੀ ਵਰਦੀ ਦਾ ਜਿਹੜਾ ਭੱਤਾ ਹੈ ਟਾਈਮ ਦੇ ਨਾਲ ਖਾਤਿਆਂ ਵਿੱਚ ਪਾਇਆ ਜਾਵੇ। ਆਸ਼ਾ ਵਰਕਰ ਦੇ ਕੱਟੇ ਹੋਏ ਜਿਹੜੇ ਇਨਵੈਸਟ ਮੁੜ ਬਹਾਲ ਕੀਤੀ ਜਾਣ। ਆਸ਼ਾ ਵਰਕਰ ਅਤੇ ਮਿਡ ਡੇ ਮੀਲ ਵਰਕਰਾਂ ਦੀ ਜਿਹੜੀ ਤਨਖਾਹ ਦੇ ਵਿੱਚ ਵੀਹ ਪਰਸੈਂਟ ਦਾ ਜਿਹੜਾ ਰੈਗੂਲਰ ਸਾਲਾਨਾ ਵਾਧਾ ਕੀਤਾ ਜਾਵੇ। ਮਾਣ ਭੱਤਾ ਵਰਕਰਾਂ ਤੇ ਜਿਹੜੀ ਪੁਸ਼ਪਤਾ ਛੁੱਟੀ ਦਾ ਨਿਯ ਜਿਹੜੀ ਨਿਯਮ ਸੀ ਤੁਰੰਤ ਲਾਗੂ ਕੀਤੇ ਜਾਣ। ਬਾਹਠ ਸਾਲ ਦੀ ਉਮਰ ਜਿਹੜੀ ਪੂਰੀ ਕਰ ਚੁੱਕੀਆਂ ਆਸ਼ਾ ਵਰਕਰ ਨੂੰ ਪੰਜ ਲੱਖ ਦੀ ਗ੍ਰੈਚੁਇਟੀ ਅਤੇ ਘੱਟੋ ਘੱਟ ਨੌ ਹਜ਼ਾਰ ਰੁਪਏ ਜਿਹੜੀ ਪੈਨਸ਼ਨ ਦੇ ਜਿਹੜੇ ਦੇ ਕੇ ਸੇਵਾ ਮੁਕਤ ਕੀਤਾ ਜਾਵੇ ਅਤੇ ਮਿਡ ਡੇ ਮੀਲ ਤੇ ਆਸ਼ਾ ਵਰਕਰ ਦਾ ਜਿਹੜਾ ਹੈ ਪੰਜ ਲੱਖ ਦਾ ਬੀਮਾ ਕੀਤਾ ਜਾਵੇ। ਸੋ ਦੋਸਤੋ, ਕੈਬਨਿਟ ਸਬ ਕਮੇਟੀ ਦੇ ਵੱਲੋਂ ਮੋਰਚੇ ਨੂੰ ਭਰੋਸਾ ਦਿੱਤਾ ਗਿਆ ਕਿ ਮਿਲ ਰਹੇ ਮਾਣ ਭੱਤੇ ਨੂੰ ਦੋ ਮਹੀਨਿਆਂ ਦੇ ਵਿੱਚ ਦੁੱਗਣਾ ਕੀਤਾ ਜਾਵੇਗਾ। ਪੁਸ਼ਤਾ ਛੁੱਟੀ ਵਰਕਰਾਂ ਦੇ ਭੱਤਿਆਂ ਵਿੱਚ ਵੀਹ ਪਰਸੈਂਟ ਦਾ ਸਾਲਾਨਾ ਵਾਧਾ, ਆਸ਼ਾ ਵਰਕਰ ਦੇ ਜਿਹੜੇ ਕੱਟੇ ਹੋਏ ਜਿਹੜੇ ਇਨਵੈਸਟ ਬਹਾਲ ਕਰਕੇ ਅਤੇ ਮਿਡ ਡੇ ਮੀਲ ਵਰਕਰਾਂ ਨੂੰ ਜਿਹੜੀ ਵਰਦੀ ਦੇਣ ਤੇ ਨੋਟੀਫਿਕੇਸ਼ਨ ਜਲਦੀ ਹੀ ਜਾਰੀ ਕਰ ਦਿੱਤੇ ਜਾਣਗੇ। ਸੋ ਦੋਸਤੋ, ਮਾਨ ਭੱਤਾ ਵਰਕਰ ਸਾਂਝਾ ਮੋਰਚਾ ਦੇ ਆਗੂਆਂ ਨੇ ਕਿਹਾ ਕਿ ਜੇਕਰ ਸਰਕਾਰ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਤੁਰੰਤ ਲਾਗੂ ਨਹੀਂ ਕਰਦੀ, ਤਾਂ ਮਾਨ ਭੱਤਾ ਵਰਕਰ ਅਗਲੇ ਤਿੱਖੇ ਸੰਘਰਸ਼ ਦੇ ਲਈ ਤਿਆਰ ਬੈਠੇ ਨੇ। ਸੋ ਦੋਸਤੋ, ਇਹ ਸੀ ਮੁਲਾਜ਼ਮਾਂ ਦੀਆਂ ਮੰਗਾਂ ਸੰਬੰਧੀ ਜੋ ਕਿ ਮੀਟਿੰਗ ਦੇ ਵਿੱਚ ਜਿਹੜੀ ਹਾਂ ਭਰੋਸਾ ਜਿਹੜਾ ਉਹਨਾਂ ਨੂੰ ਦਿੱਤਾ ਗਿਆ ਹੈ ਵਿੱਤ ਮੰਤਰੀ ਦੇ ਵੱਲੋਂ। ਹੁਣ ਦੇਖਣਾ ਇਹ ਹੋਵੇਗਾ ਕਦੋਂ ਤੱਕ ਉਹਨਾਂ ਦੀਆਂ ਮੰਗਾਂ ਨੂੰ ਪ੍ਰਵਾਨ ਜਿਹੜਾ ਕੀਤਾ ਜਾਂਦਾ ਹੈ। ਸੋ ਦੋਸਤੋ, ਇਹ ਸੀ ਅੱਜ ਦੀ ਬਹੁਤ ਹੀ ਖਾਸ ਅਪਡੇਟ। ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।